ਆਹ ਪਾਣੀ ਲਾਤਾ ਸਾਰੇ ਗੰਢਿਆਂ ਨੂੰ। ਗੰਢੇ ਬੀਜ ਤੇ ਇੱਥੇ ਤੇ ਵਿੱਚ ਲਾਤੀਆਂ ਮਿਰਚਾਂ। ਜਿੱਦੇ ਹੁਣ ਇਹ ਅੱਠ ਰਜੇ ਗਏ ਪੈਰ ਸਮਾਂਦਾ ਜਾ ਉਹਦੇ ਇਹਦੇ ਵਿੱਚ ਲਾ ਦਿਆਂਗੇ ਬੀ। ਆਹ ਸਾਰੇ ਇੱਧਰ ਨਾਲ ਨਾਲ ਬੀ ਲਾਉਣੇ ਆ ਸਾਰੇ। ਆਹ ਜਿਹੜਾ ਖਾਲਾ ਵਾ, ਇਹ ਸਾਰਾ ਸਾਫ਼ ਕਰਕੇ ਇਹਦੇ ਵਿੱਚ ਬੀ ਪੇਠੇ ਵੀ ਲਾ ਦਿਆਂਗੇ, ਕੱਦੂ ਲਾ ਦਿਆਂਗੇ, ਅੱਲਾਂ ਜੀਆਂ ਲਾ ਦਿਆਂਗੇ, ਸਾਰੇ ਦਾਲੇ ਦਾਲੇ ਲਾ ਦਿਆਂਗੇ। ਉਹ ਬੇਲਾਂ ਕਾਹਦੀਆਂ, ਇਹ ਵੱਢੀ ਜਾਊਗੀ ਆਹ ਸਬਜ਼ੀ ਤੇ ਉਹ ਆਪਾਂ ਪੂਰੀ ਰੌਣਕ ਆ ਮਹਾਰਾਜ ਦੇ ਘਰੇ ਯਾਰ, ਦੇਖੋ ਕਿੰਨੀ ਰੌਣਕ ਆ। ਲੈ ਇੱਧਰ ਤੁਹਾਨੂੰ ਹੋਰ ਦਿਖਾਉਣੇ ਆ। ਨਰੇਗਾ ਵਾਲੀਆਂ ਮਾਈਆਂ ਲੱਗੀਆਂ ਵੀਆਂ, ਬੁੜੀਆਂ ਨਰੇਗਾ ਵਾਲੀਆਂ ਸਾਫ ਸਫਾਈ ਤੇ। ਆਹ ਦੇ ਕਿੰਨਾ ਸਾਰਾ ਸੜਕ ਸੁੜਕ ਐਂ ਕਰੀ ਪਈ ਆ ਪੂਰੀ ਵਧੀਆ ਸਾਫ। ਉਹਦੇ ਮਾਈ ਲੱਗੀ ਇੱਕ। ਬਾਬੇ ਦਾ ਥਾਂ ਐਨ ਪੂਰਾ ਵਧੀਆ ਬਣਾਇਆ। ਉਹ ਉਹਦੇ ਮਾਈਆਂ ਆਉਂਦੀਆਂ, ਉਹ ਉਹਦੇ ਲੱਗੀਆਂ ਗੇਟਾਂ 'ਚ ਆਉਂਦੀਆਂ ਦੋ ਨਰੇਗਾ ਵਾਲੀਆਂ। ਆਹ ਦੇ ਇੱਧਰ ਆ ਸਾਰੇ। ਇੱਥੇ ਕਰਮਾ ਬਣਾਉਂਦੀ ਆ ਚਾਹ। ਆਹ ਪਿਆ ਰੇਤਾ, ਇੱਥੋਂ ਲਿਜਾਣਾ ਇਹਨੂੰ ਕਿਹੜਾ ਉੱਤੋਂ ਲਾਹ ਦੇ ਦਿਓ ਘਾਹ ਫੂਸ ਜਿਹਾ ਟਕਾ ਕੇ ਹੱਥਾਂ ਨਾਲ, ਤੇ ਇੱਥੋਂ ਰਕਸ਼ਾ ਲੈ ਜਾ ਕਰ ਭਰ ਕੇ। ਆਹ ਪਿਆ ਰੇਤਾ।
ਨਰੇਗਾ ਵਾਲੀਆਂ ਮਾਈਆਂ ਲੱਗੀਆਂ ਤੇ ਕਰਦੀਆਂ ਬਾਬੇ ਦੇ ਘਰੇ ਸਫਾਈ, ਸਾਰੀ ਪੂਰੀ ਸਫਾਈ ਕਰੀ ਆ ਤੇ ਫੁੱਲ ਇੱਧਰ। ਧੰਨ ਬਾਬਾ ਹੀਰਾ ਲਾਲ ਸਿੰਘ ਮਹਾਰਾਜ ਦੀ ਜਗ੍ਹਾ, ਚਾਰ ਚੁਫੇਰੋਂ ਕਰਿਆ ਸਾਫ਼। ਆਦੇ ਮਾਤਾ ਲੱਗੀ, ਬਾਬੇ ਦੇ ਸੇਵਾ ਚੱਲ ਰਹੀ ਨੇ, ਆਪਦੀ ਚਾਹ ਬਣਾ ਰਹੇ ਇੱਥੇ ਵਧੀਆ। ਦੇਖੋ ਲੈ, ਤੇ ਪਿਛਲੇ ਸਮਿਆਂ ਦੇ ਵਿੱਚ ਐਂ ਖੇਤਾਂ 'ਚ ਚਾਹ ਬਣਾਉਂਦੇ ਹੁੰਦੇ ਜਿਵੇਂ ਆਹ ਹੁਣ ਮਾਈਆਂ ਬਣਾਉਂਦੀਆਂ ਦੇ। ਕੋਈ ਨਹੀਂ, 2 ਵਜੇ ਕਰਕੇ ਤੁਹਾਨੂੰ ਉੱਥੋਂ ਪਿਆ ਦਿਆਂਗੇ। ਤੇ ਹੁਣ ਤੁਸੀਂ ਜੇ ਉਹ ਕਰਮੋ ਕਹਿੰਦੀ ਹੁਣ ਅਸੀਂ ਆਪ ਬਣਾ ਲੈਣੇ, ਮੈਂ ਕਿਹਾ ਬਣਾ ਲਓ। 2 ਵਜੇ ਤੁਹਾਨੂੰ ਉੱਥੋਂ ਭਾਈ ਬਾਬੇ ਤੋਂ ਪਿਆ ਦਿਆਂਗੇ।
ਕੋਈ ਨਹੀਂ, ਉਹ ਤਾਂ ਬਾਈ ਹੈਗਾ ਬਾਬਾ ਸਾਡੇ ਕੋਲ ਰਾਸ਼ਨ।
ਹਾਂ, ਕੋਈ ਨਹੀਂ, ਕੋਈ ਨਹੀਂ, ਦੱਸ ਦਿਓ ਸਾਨੂੰ, 2 ਕੁ ਵਜੇ ਤੁਹਾਨੂੰ ਬਣਾ ਦਿਆਂਗੇ, ਠੀਕ ਆ? ਹਾਂ, ਠੀਕ ਆ, ਠੀਕ ਆ। ਆਹ ਦੇ ਹੁਣ ਮਾਤਾ ਨੇ ਇੱਥੇ ਅੱਗ ਮਚਾਊ, ਸਾਹਮਣੇ ਪਤੀਲਾ ਪਿਆ। ਕੋਈ ਨਹੀਂ, ਕੋਈ ਨਹੀਂ ਭਾਈ, ਤੁਸੀਂ ਲੈ ਜਾਓ, ਕੋਈ ਨਹੀਂ, ਉਹ ਕੱਲ੍ਹ ਨੂੰ ਬਣਾ ਲਿਓ, ਕੋਈ ਨਹੀਂ, ਉੱਥੋਂ ਬਣਾ ਦਿਆਂਗੇ। ਹਾਂ, ਫਾਲੇ ਦੀ ਕਣਕ, ਇੱਧਰ ਨਹਿਰ ਆ ਜਾਂਦੀ ਹੈ ਨਾਲ ਨਾਲ। ਉਹ ਸਾਹਮਣੇ ਆਪਣਾ ਵੱਡਾ ਸ਼ੈੱਡ ਦੀਂਹਦਾ, ਇੱਥੇ ਆਪਣਾ ਰੇਤਾ ਰੱਖਿਆ ਹੁੰਦਾ। ਹਾਂ ਵੀ। ਆਹ ਮੰਮੀ ਕਾਗਜ਼ ਇਹਦੇ ਨਾਲ। ਆਹ ਦੇ ਮਾਈਆਂ ਸਾਹਿਬ, ਇਹ ਨਰੇਗਾ ਵਾਲੇ ਬਾਬੇ ਦੀ ਜਗ੍ਹਾ ਸਾਫ਼ ਸਫਾਈ ਆ ਚੱਲ ਰਿਹਾ ਸੇਵਾ ਤੇ। ਹਾਂ, ਇਹ ਤਾਂ ਬਾਹਰ ਸਾਰੇ ਜਾਣਾ ਵਰਲਡ 'ਚ, ਸਾਰੇ ਦੇਸਾਂ 'ਚ ਜਾਊ। ਅੱਗੇ ਆਪਾਂ ਐਂ ਭਾਈ, ਅੱਗੇ ਖੇਤਾਂ 'ਚ ਕਰਦੇ ਹੁੰਦੇ ਸੀ ਐਂ ਚਾਹ। ਹੁਣ ਤਾਂ ਅਗਲਾ ਥਰਮੋਸ 'ਚ ਪਾ ਕੇ ਆ ਜਾਂਦਾ, 2 ਮਿੰਟ ਨਹੀਂ ਖੇਤ ਖੜਦਾ। ਉਦੋਂ ਮਾਈਆਂ ਕਪਾਹਾਂ ਚੁਗਦੀਆਂ ਹੁੰਦੀਆਂ ਸੀ, ਮੱਕੀਆਂ ਡੁੰਗਣੀਆਂ ਤੇ ਖੇਤਾਂ 'ਚ ਚਾਹ ਬੁੜੀਆਂ ਨੇ ਬਣਾਉਣੀ, ਕਪਾਹਾਂ ਚੁਗਦੀਆਂ ਨੇ। ਹੈਂ, ਹਾਂ, ਤੇ ਮੱਕੀਆਂ ਡੁੱਗਦੇ ਹੁੰਦੇ ਸੀ ਆ ਕਣਕਾਂ ਕੁਣਕਾਂ ਬੀਜ ਕੇ। ਐਸ ਰੁੱਤ ਤਾਂ ਬੁੜੀਆਂ ਨੇ ਛਿਟੀਆਂ ਜੋ ਕੀ ਆਪਣੀਆਂ ਛਿੱਕਰੀਆਂ ਜਿਹੀਆਂ ਚੋਂ ਕੱਢੀ ਜਾਂਦੀਆਂ ਹੁੰਦੀਆਂ ਸੀ ਕਪਾਹ। ਹਾਂ, ਨਰਮਾ ਬੁੜਿਆਂ ਨੇ ਸਣ ਜੀ ਕੱਢੀ ਜਾਣੀ, ਵਿਹਲਾ ਨਹੀਂ ਸੀ ਰਹਿੰਦਾ ਹੁੰਦਾ ਉਦੋਂ ਕੋਈ। ਚਰਖੇ ਕੱਤਦੀਆਂ ਸੀ, ਹੋਰ ਚਰਖੇ ਕੱਤਣੇ, ਖੇਸ ਖੂਸ ਟੋਟੇ ਆਪਦੇ ਆਪਦੇ ਬੁਣਨੇ ਕਪਾਹਾਂ ਨਰਮਿਆਂ ਦੇ, ਬਹੁਤ ਬੁਣਿਆ। ਅੱਜ ਕੱਲ੍ਹ ਦੀ ਪਨੀਰੀ ਤਾਂ ਮਾਤਾ ਹੁਣ ਤਾਂ ਜਮਾਂ ਹੀ ਸਰ ਗਿਆ ਇਹ ਤਾਂ। ਹਾਂ, ਲੈ ਆ ਸੁਣ ਲਓ ਮਾਤਾ ਤੋਂ ਗੱਲ ਆ ਦੇ। ਮਾਤਾ ਕਹਿੰਦੀ ਅਸੀਂ ਤਾਂ ਦੀਵੇ ਦੇ ਚਾਨਣੇ ਕੱਤਿਆ, ਕਹਿੰਦੇ ਚਰਖਾ।
ਆਪੇ ਹੀ ਚੁਗਿਆ, ਆਪੇ ਹੀ ਬੁਣਿਆ।
ਹਾਂ, ਠੀਕ ਆ, ਠੀਕ ਆ ਮਾਤਾ, ਦੱਸੋ ਸਾਰੀਆਂ ਗੱਲਾਂ ਸਗੋਂ ਤੁਹਾਡੀਆਂ ਜਾ ਬਾਹਰ ਜਾਣਗੀਆਂ ਸਾਰੀਆਂ ਇਹ।
ਬਾਬਾ ਜੀ, ਇਹ ਤਾਂ ਖੇਸ ਬੁਣੇ ਬਹੁਤ।
ਹਾਂ, ਖੇਸ ਬੁਣੇ, ਸੁਣ ਲਓ।
ਹਾਂ, ਟੋਟੇ ਖੇਸ ਖੱਦਰ ਬੁਣ ਕੇ ਥੱਕੇ ਚੰਦੇ ਠਕਾ ਕੇ ਕੁੜੀਆਂ ਨੂੰ ਸੱਤ ਸੱਤ ਬਿਸਤਰੇ ਆਪਦੇ ਘਰੋਂ ਦਿੱਤੇ ਮਿਹਨਤ ਕਰਕੇ।
ਠੀਕ ਆ, ਠੀਕ ਆ, ਠੀਕ ਆ,
ਹਾਂਜੀ। ਸੱਤ ਸੱਤ ਗਦੈਲੇ, ਸੱਤ ਸੱਤ ਰਜਾਈਆਂ, ਸੱਤ ਸੱਤ ਬਿਸਤਰੇ ਦਿੱਤੇ ਕੁੜੀਆਂ ਨੂੰ, ਆਪੇ ਬੁਣ ਕੇ ਆਪੇ ਕੱਤ ਕੇ।
ਪਸ਼ੂ ਪਾਲਣੇ, ਪੰਡਾਂ ਜਿਹੜੀਆਂ ਪੱਠਿਆਂ ਦੀਆਂ ਲਿਆਉਣੀਆਂ।
ਠੀਕ ਆ, ਠੀਕ ਆ।
ਹਾਂਜੀ।
ਤੇ ਹੁਣ ਗੋਡੇ ਨੀ ਤੁਰਦੇ।
ਦੋ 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 ਮੱਝਾਂ ਰੱਖੀਆਂ ਹੁੰਦੀਆਂ ਸੀ ਤੇ ਮਾਰ ਦੁੱਧ ਦਹੀਂਆਂ ਰੜਕ ਚੱਪ ਚੱਪ।
ਹੁਣ ਕੰਮ ਹੈ ਨੀ। ਬੁੜੀਆਂ ਵਿਹਲੀਆਂ।
ਹਾਂ, ਕੋਈ ਨਹੀਂ, ਕੱਲੀਆਂ ਕੱਲੀਆਂ ਸਾਰੀ ਗੱਲ ਦੱਸੋ, ਜਿਵੇਂ ਆਪਾਂ ਪਹਿਲਾਂ ਕਪਾਹਾਂ ਨਰਮੇ ਚੁੱਕਦੇ ਹੁੰਦੇ ਸੀ, ਉਵੇਂ ਤੁਹਾਡੇ ਬਾਹਰ ਘੱਲਦੇ ਹਾਂ ਸਾਰੀ ਆਪਣੀ ਵੀਡੀਓ।
ਪੱਠੇ ਲਿਆਉਣੇ, ਦੁੱਧ ਰੜਕਣੇ, ਹੱਥ ਹੀ ਰੜਕਣਾ, ਹਜੇ ਮਧਾਣੀਆਂ ਪਈਆਂ ਹੱਥ ਵਾਲੀਆਂ ਬਾਪੂ ਜੀ।
ਹਾਂ, ਸਾਰਾ ਅੱਗੇ ਬੁੜੀਆਂ ਨੇ ਦੁੱਧ ਰੜਕਣੇ, ਚੁੱਲ੍ਹੇ ਹਾਰੇ ਬਣਾਉਣੇ।
ਹੱਥੀ ਰੜਕ ਰੜਕ ਕੇ, ਹੁਣ ਤਾਂ ਲਾ ਦਿੰਦੀਆਂ ਮਸ਼ੀਨਾਂ, ਉਹ ਜੀ ਲੱਸੀ ਨਹੀਂ ਬਣਦੀ।
ਹਾਂ, ਸਹੀ ਗੱਲ ਆ। ਉਹ ਤਾਂ ਪੈਰ ਜਾ ਲਾ ਲੈਂਦੇ ਸੀ, ਹਾਂ, ਉਹ ਰਿੜਕੀ ਜਾਂਦੇ ਸੀ ਹਨਾ, ਪੌੜ ਬੋਲਦੇ ਹੁੰਦੇ ਸੀ।
ਹਾਂਜੀ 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 ਹਾਂ, ਉਹਨੂੰ ਪੁੜ ਬੋਲਦੇ ਹੁੰਦੇ ਸੀ।
ਹਾਂ ਹਾਂ
ਹੁਣ ਵਾਲੀਆਂ ਤਾਂ ਉਹ ਨਹੀਂ ਜਾਣਦੀਆਂ, ਹੁਣ ਵਾਲੀਆਂ ਤਾਂ ਉਹ ਨਹੀਂ ਜਾਣਦੀਆਂ ਇਹੋ ਜਿਹਾ ਕੁਛ।
ਇੱਕ ਇੱਕ ਦੋ ਗੇੜੇ ਪਾ ਲੈਣੇ, ਉੱਠ ਕੇ ਕੰਮ ਕਰ ਲੈਣਾ, ਵਿੱਚ ਦੀ ਕਹਿਣਾ ਫੇਰ 2 ਮਿੰਟ ਲਾ ਲਾਂਗੇ।
ਹੂੰ ਹਾਂ, ਅੱਗੇ ਤਾਂ ਆਪਣੇ ਬਿਸਤਰੇ ਤੁਸੀਂ ਆਪ ਬਣਾਉਂਦੀਆਂ ਰਹੀਆਂ, ਦਰੀਆਂ ਵਿਛਾਈਆਂ, ਹੁਣ ਆਹ ਖੇਸ ਟੋਟੇ ਜਿਹੜੇ ਉੱਤੇ ਲਏ ਹੁੰਦੇ ਸੀ, ਬੁੜੀਆਂ ਦੇ ਬੁਣੇ ਹੁੰਦੇ ਸੀ।
ਤਾੜੀਆਂ ਤਾੜੀਆਂ ਹੁੰਦੀਆਂ ਸੀ ਹਨਾ।
ਹਾਂਜੀ ਹਾਂਜੀ, ਵਾਧੂ ਹੋਣੇ ਅੱਜ ਤਾਂ।
ਹਾਂ, ਤੇ ਹੁਣ ਤਾਂ ਮੁੱਲ ਦੀ ਚੀਜ਼ ਆ, ਬਣੀ ਬਣਾਈ ਆ ਜਾਂਦੀ ਆ। ਹੁਣ ਤਾਂ ਰਜਾਈ ਵੀ ਨਹੀਂ ਕੋਈ ਲੈਂਦਾ, ਹੁਣ ਤਾਂ ਬੈੱਡਾਂ ਦੇ ਉੱਤੇ ਕੀ ਸਿੱਟੇ ਵੇ ਆ ਭੂਰੇ ਜੇ।
ਨਹੀਂ, ਹੁਣ ਤਾਂ ਕਮਲੀ ਵੀ ਸਿਆਣੀ।
ਹੈਂ, ਗੱਲ
ਹੁਣ ਤਾਂ ਕਮਲੀ ਵੀ ਸਿਆਣੀ।
ਚੰਗੀ ਤਰ੍ਹਾਂ ਗੱਲ ਕਰੋ, ਵੀਡੀਓ ਬਣਦੀ ਬਾਹਰ ਚੱਲੀ ਹੈ ਤਾਂ ਹਾਸੇ ਦਾ ਹਾਸਾ ਲੱਗੇ ਚੰਗੀ ਤਰ੍ਹਾਂ ਵਧੀਆ ਵਧੀਆ ਗੱਲ ਕਰ।
ਸਹੀ ਆ। ਹਾਂ, ਵਧੀਆ ਵਧੀਆ।
ਪਹਿਲੀ ਆ ਸਾਡੀ ਪੀੜ੍ਹੀ ਗਈ ਸੀ ਜਗਰਾਜ ਸਰਪੰਚ ਦੇ ਘਰ, ਉਹਦੇ ਮੁੰਡੇ ਦੀ ਲੋਹੜੀ।
ਬਾਪੂ ਜੀ ਨੇ ਬਾਹਰ ਭੇਜਣੀ ਆ, ਬਾਹਰਲਿਆਂ ਨੂੰ ਪਤਾ ਲੱਗੇ ਵੀ।
ਹੂੰ। ਆ ਉਹ ਮਾਈਆਂ ਸਾਧ ਸੰਗਤ, ਜਿਹੜੀਆਂ ਮਾਈਆਂ ਨੇ ਕਪਾਹਾਂ ਵੀ ਚੁਗੀਆਂ, ਮੱਕੀਆਂ ਵੀ ਡੁੰਗੀਆਂ ਹੈਂ, ਤੇ ਪੱਠੇ ਵੀ ਸਿਰਾਂ ਤੇ ਢੋਏ ਆ, ਬਾਲਣ ਵੀ ਸਿਰਾਂ ਤੇ ਢੋਇਆ। ਤੇ ਹਾਂ ਬੈਠੀਆਂ ਸਾਰੀਆਂ ਮਾਈਆਂ ਤੇ ਆਹ ਆਹ ਸਾਰੀਆਂ ਗੁਰਦੁਆਰੇ 'ਚ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ।
ਹਾਂਜੀ ਹਾਂਜੀ।
ਉਹਦੇ ਉਧਰ ਮਾਤਾ ਉਹ ਲੱਗੀ ਆ, ਮੈਨੂੰ ਮੈਂ 80 ਸਾਲ ਦੀ ਹੋਊ ਮਾਤਾ ਉਹ ਜਿਹੜੀ ਮਾਂਜਾ ਮਾਰੀ ਜਾਂਦੀ ਆ, ਤੇ ਹਜੇ ਨਾ ਪੂਰੀ ਵਧੀਆ ਤੁਰੀ ਫਿਰਦੀ ਆ।
ਨਾ ਵੇਲਾ ਹਜੇ ਸੁੱਖ ਨਾਲ ਵਧੀਆ।
ਇੱਧਰ ਆਹ ਮਾਈਆਂ ਬੈਠੀਆਂ ਤੇ ਕਿੰਨੇ ਆਪਣੇ ਸਾਰੇ ਆਪਣੇ ਘਰਾਂ ਦੀਆਂ, ਆਪਣੇ ਪਿੰਡ ਦੌਧਰ ਦੀਆਂ ਮਾਈਆਂ ਸਾਰੀਆਂ ਇਹ। ਇਹਨਾਂ ਨੇ ਆਪਣੇ ਜ਼ਿਮੀਂਦਾਰਾਂ ਦੇ ਨਾਲ ਬਹੁਤ ਕੰਮ ਕਰੇ ਆ, ਘਰਾਂ ਦੇ ਵਿੱਚ ਵੀ ਕਰੇ ਆ, ਖੇਤਾਂ 'ਚ ਵੀ ਕਰਿਆ।
ਪੁਰਾਣਾ ਯੁੱਗ ਤਾਂ ਬਾਪੂ ਜੀ ਫੇਰ ਆ ਚੱਲਿਆ, ਐਤਕੀ ਮੱਕੀਆਂ ਬਹੁਤ ਸੀ ਆਪਣੇ ਪਿੰਡ, ਵਿਹਲਾ ਕਰੀ
ਹਾਂ, ਮੱਕੀਆਂ ਬਹੁਤ ਸੀ। ਹੌਲੀ ਹੌਲੀ ਜੇ ਇਸ ਤਰ੍ਹਾਂ ਗਿਆ ਨਾ ਕੰਮ, ਜਿਵੇਂ ਝੋਨਾ ਝਾਨਾ ਵਿਕਣੋਂ ਹਟ ਗਿਆ, ਤੇ ਹੌਲੀ ਹੌਲੀ ਆ ਜਾਊਗਾ, ਕਪਾਹਾਂ ਚੱਲ ਪੈਣਗੀਆਂ।
ਹਾਂਜੀ ਹਾਂਜੀ ਹਾਂਜੀ। ਕਪਾਹਾਂ ਚੱਲਣਗੀਆਂ ਫਿਰ ਨਾਲ ਮੱਕੀ ਦੇ।
ਹਾਂ, ਪਰ ਹੁਣ ਆਪਣੇ ਹੈ ਨਹੀਂ ਕਿ ਹੁਣ ਤੁਸੀਂ ਆ ਮਾਤਾ ਇੱਥੇ ਬੈਠੀਆਂ, ਜਿਹੜੀਆਂ ਬੈਠੀਆਂ ਤੁਸੀਂ ਆ, ਤੇ ਜਿਹੜੀਆਂ ਹੋਣ ਵਾਲਾ ਆਪਣੀਆਂ ਤਾਂ ਹੁਣ ਤਾਂ ਐਡਾ ਐਡਾ ਜਵਾਕ ਨਹੀਂ ਕਿਸੇ ਦੇ ਘਰੇ ਹਲੇ।
ਹਾਂਜੀ ਹਾਂਜੀ
ਤੁਹਾਡੇ ਵਿਹੜੇ ਤਾਂ ਹਲੇ ਹੈਗੇ ਜਵਾਕ, ਸਾਡੇ ਤਾਂ ਕਿਸੇ ਦੇ ਘਰਾਂ 'ਚ ਜਵਾਕ ਨਹੀਂ ਹੈ।
ਹਾਂਜੀ ਹਾਂਜੀ। ਲੈ, ਆਂਦੀਆਂ ਰਲ ਕੇ ਪੈਂਦੀਆਂ ਨਹੀਂ, ਉਹ ਬਾਹਰ ਬੈਠੇ ਆ, ਕੋਠੀਆਂ ਪਾ ਕੇ ਤੇ ਬਾਹਰ ਤੁਰੇ ਜਾਂਦੇ ਆ।
ਸਹੀ ਗੱਲ ਆ। ਹਾਂ, ਕਿਉਂਕਿ ਜਵਾਕ ਇੱਕ ਇੱਕ ਜਵਾਕ ਆ, ਉਹ ਬਾਹਰ ਬੈਠਾ, ਉੱਥੇ ਹੀ ਨੂੰਹ ਆ, ਉੱਥੇ ਹੀ ਪੋਤੇ ਆ, ਬਾਹਰ ਤੁਰੇ ਜਾਂਦੇ ਆ।
ਹਾਂ
ਤੇ ਆਪਾਂ ਫਿਰ ਕਹਿੰਦੇ ਨੇ ਭਈਏ ਭਈਏ, ਫਿਰ ਆਕੜਨਾ।
ਨਹੀਂ, ਪੁਰਾਣੇ ਬੰਦੇ ਤਾਂ ਕਰਦੇ ਆ ਕੰਮ ਹਜੇ।
ਹਾਂ ਹਾਂ।
ਹਾਂ, ਪੁਰਾਣੇ ਬੰਦੇ ਤਾਂ ਹਲੇ ਸਾਰੇ ਕਰਦੇ ਆ।
ਨਹੀਂ, ਸਾਡੇ ਬੱਚੇ ਤਾਂ ਹਜੇ ਕਰਦੇ ਹੀ ਆ ਵਿਚਾਰੇ ਨਾਲ ਕੰਮ।
ਹੁਣ ਮਹਿਰਮੀਆਂ ਨੇ ਭਈਆ ਸਰਪੰਚ ਬਣਾਇਆ ਵਾ,
ਹੁਣ ਜਿਹੜਾ ਨਵਾਂ ਪੂਰ ਆਉਂਦਾ ਉਹ ਨਹੀਂ।
ਹਾਂ, ਉਹ ਤੋਂ ਕੀ ਕਰਾਉਣਗੇ, ਉਹੀ ਤਾਂ ਗੱਲ ਆ।
ਦੱਸ ਲੈ ਉਹ ਤੋਂ ਕੀ ਕਰਾਉਣਗੇ ਭਈਏ ਤੋਂ? ਉਹਨੇ ਤਾਂ ਭਈਆਂ ਦਾ ਹੀ ਫਾਇਦਾ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਆਪਦੇ ਹੀ ਪੰਜਾਬੀ ਦੇ ਪੰਜਾਬੀ ਭਾਈ ਕੰਮ ਆਉਂਦਾ, ਬਿਲਕੁਲ।
ਪੰਜਾਬੀ ਦਾ ਪੰਜਾਬੀ ਕੰਮ ਆਉਂਦਾ,
ਆਪਦਾ ਤਾਂ ਫਿਰ ਵੀ ਸਿਆਣੇ ਕਹਿੰਦੇ ਨੇ ਮਾਰੂ ਤਾਂ ਛਾਵੇਂ ਤਾਂ ਸਿੱਟੂ।
ਛਾਵੇਂ ਤਾਂ ਸਿੱਟੂ ਫੇਰ ਨਹੀਂ ਇਹਦੇ ਤਿੱਤਰ ਬੋਲਦਾ।
ਹਾਂ, ਉਹਨਾਂ ਦਾ ਕੀ ਪਤਾ ਉਹਨਾਂ ਨੇ ਕੀ ਬੋਲਣਾ।
ਹਾਂ, ਚਲੋ ਜੀ, ਜਿਵੇਂ ਜਿਵੇਂ
ਵਾਹਿਗੁਰੂ।
ਸਮਾਂ।
ਹੋਈਆਂ ਬੀਤੀਆਂ ਉਵੇਂ ਮੈਂ ਦੱਸ ਤੀਆਂ ਰਾਹ ਜੁਗ ਵਿੱਚ ਕਿਉਂ ਜਾ।
ਹਾਂ, ਨਹੀਂ ਨਹੀਂ ਭਾਈ, ਉਹ ਸਮਾਂ ਚੰਗਾ ਸੀ ਮਾਤਾ, ਉਹ ਸਮਾਂ ਨਾ ਜਿਹੜਾ ਸਤਯੁੱਗ ਸੀ,
ਸੱਤ ਸੱਤ ਜੁਗ ਦੀਆਂ ਹੀ ਗੱਲਾਂ ਹਨ।
ਅੱਗੇ ਆਏ ਸੀ, ਬੰਦੇ ਵੀ ਨਰਮ ਸੀ, ਬੁੜੀਆਂ ਵੀ ਨਰਮ ਸੀ।
ਸਤਯੁੱਗ ਸੀ।
ਬੰਦੇ ਨੇ
ਬੁੜੀਆਂ ਵੀ ਨਰਮ।
ਹੁਣ ਫਰਕ ਬਹੁਤ ਆ।
ਜਾਣਾ ਕਣਕ ਗੁੱਡਣ ਜਾਂਦੇ ਹੁੰਦੇ
ਹਾਂ, ਤੇ
ਹਾਂ,
ਸੀ ਬੰਦੇ ਕਣਕ ਗੁੱਡਣ।
ਹੋਰ
ਜੇ ਕਹਿ ਦਿੰਦਾ ਸੀ ਦੋ, ਅਗਲਾ ਘੁਆ ਕੇ ਚੁੱਪ ਕਰ ਜਾਂਦਾ ਸੀ,
ਸਾਡੇ ਆਪ ਘਰਦਿਆਂ
ਹੁਣ ਤਾਂ
ਹੱਥੀਂ
ਨੇ ਕਣਕ ਬਹੁਤ ਗੁੱਡੀ ਆ।
ਅਗਲੀਆਂ।
ਖੇਡੀ ਜਾਣਾ ਆਈ।
ਸੀਰੀ ਰਲਣਾ, ਆਪਣਾ ਤਾਂ ਨੌ ਮਾਸ ਦਾ ਰਿਸ਼ਤਾ ਸੀ, ਕਿਉਂਕਿ ਕੰਮ ਤੁਸੀਂ ਕਰਨਾ, ਵਿਆਹ ਸੁੱਧ ਹੋਣੇ ਤੇ ਚੱਲ ਜ਼ਿਮੀਂਦਾਰ ਨੇ ਕਹਿਣਾ ਨਾ ਵੀ ਭਾਈ ਚਲੋ ਸਾਡੇ ਆੜ੍ਹਤੀਆਂ ਕੋਲੇ ਤੁਹਾਨੂੰ ਉੱਥੋਂ ਰਾਸ਼ਨ ਦਵਾਉਂਦੇ ਹਾਂ, ਚਲੋ ਤੁਹਾਨੂੰ ਉੱਥੋਂ ਆਪਾਂ ਲੀੜਾ ਲੱਤਾ ਦਵਾਉਂਦੇ ਹਾਂ, ਆਪਾਂ ਰਲ ਮਿਲ ਕੇ ਕੰਮ ਕਰ ਲੈਂਦੇ ਸੀ, ਸਰ ਜਾਂਦਾ ਸੀ ਘਰੇ।
ਹਾਂ ਹਾਂ, ਸਰ ਜਾਂਦਾ ਸੀ। ਤੇ ਹੁਣ ਆ ਬਾਈ ਕਾ ਦੇ ਲਾ, 25 ਦੇ ਲਾ, ਮੈਂ ਕਈ ਸਾਲ ਸਿੱਟਿਆ ਝੋਨੇ ਦਾ ਦੇਖ ਲਾ।
ਨਾ ਜਿਹਨੇ ਬਹੁਤ ਕਰਮ, ਉਹਨੇ ਬਹੁਤ ਕੰਮ ਕਰਿਆ।
ਜੇ ਹੁਣ ਕੋਈ ਵੇਲਾ ਸੀਰੀ ਲੜਦਾ ਵਾ, ਉਹ ਵੀ ਲੱਖ ਰੁਪਈਏ ਤੋਂ ਘੱਟ ਨਹੀਂ ਲੜਦਾ।
ਨਹੀਂ ਰਲਦਾ, ਨਹੀਂ ਰਲਦਾ।
ਅੱਗੇ ਅੱਗੇ ਸਾਰਾ 10,000 15 ਹੁੰਦਾ ਦਾਣਿਆਂ ਤੇ, ਹੁਣ ਤਾਂ ਲੱਖ ਰੁਪਈਏ ਤੋਂ ਘੱਟ ਸੀਰੀ ਨਹੀਂ ਖੜਦਾ ਗਾ।
ਅੱਗੇ 10 15 ਜਾਂ ਦਾਣਿਆਂ ਤੇ। ਹਾਂ, ਹੁਣ ਤਾਂ ਲੱਖ ਰੁਪਈਏ ਤੋਂ ਘੱਟ ਨਹੀਂ। ਹਾਂ,
ਹੁਣ ਤਾਂ ਮਹਿੰਗਾਈ ਬਾਹਲੀ ਹੋਈ ਪਈ ਆ, ਕੀ ਕਰੂ ਬੰਦਾ।
ਹੁਣ ਉਹ ਮਾਈਆਂ ਨਾ, ਜਿਵੇਂ ਆਪਾਂ ਧਰਨੇ ਤੇ ਸੀ ਬੈਠੇ, ਉੱਥੇ ਵੀ ਦੋ ਤਿੰਨ ਮਾਤਾਵਾਂ, ਉਹਨਾਂ ਨੇ ਵੀ ਆਹ ਗੱਲਾਂ ਸਾਰੀਆਂ ਦੱਸੀਆਂ ਉਦੋਂ ਵੀ ਅਸੀਂ ਐਂ ਕਰਦੇ ਹੁੰਦੇ ਸੀ, ਅਸੀਂ ਛੱਲੀਆਂ ਵੀ ਡੁੰਗੀਆਂ, ਕਪਾਹਾਂ ਵੀ ਚੁਗੀਆਂ, ਦੁੱਧ ਵੀ ਰਿੜਕਿਆ, ਗੋਹਾ ਕੂੜਾ ਵੀ ਆਪ ਕਰਿਆ, ਪਾਣੀ ਵੀ ਪਸ਼ੂਆਂ ਨੂੰ ਵੀ ਅਸੀਂ ਆਪ ਸੰਭਾਲਿਆ।
ਪੁਰਾਣੀਆਂ ਤਾਂ ਯਾਦਾਂ ਆਉਂਦੀਆਂ ਹੀ ਆ।
ਤੇ ਹਾਂ, ਹੁਣ ਤਾਂ ਹੈ ਨਹੀਂ, ਹੈ ਨਹੀਂ, ਹੈ ਨਹੀਂ ਭਾਈ, ਹੈ ਨਹੀਂ।
ਹੁਣ ਤਾਂ ਪਹਿਲੀ ਗੱਲ ਕਿਸੇ ਦੇ ਪਸ਼ੂ ਹੀ ਬਾਪੂ ਜੀ ਹੈ ਨਹੀਂ, ਵਿਰਲਿਆਂ ਦੀ ਕੋਈ ਮੱਝ ਖੜੀ ਆ।
ਅੱਗੇ ਤਾਂ ਗਰੀਬਾਂ ਦੇ ਵੀ ਹੁੰਦੇ
ਝਾੜੇ ਬਹੁਤ ਆ।
ਅੱਗੇ ਤੁਹਾਡੇ ਸਾਰਿਆਂ ਦੇ ਪਸ਼ੂ ਹੁੰਦੇ ਸੀ ਤੇ
ਸੀ।
ਦੋ ਦੋ ਮਈਆਂ ਰੱਖਣੀਆਂ।
ਬੁੜੀਆਂ ਨੇ ਇਸ ਵੇਲੇ ਤਾਂ ਪੰਡਾਂ ਤੁਹਾਡੀਆਂ ਤੁਰੀਆਂ ਜਾਂਦੀਆਂ ਹੁੰਦੀਆਂ ਵਿਹੜੇ ਨੂੰ, ਐ ਜਾਣਾ ਪੰਡਾਂ ਲਈ ਬੁੜੀਆਂ ਨੇ।
ਝੋਨੇ ਵੀ ਬਹੁਤ ਲਾਏ ਆ। ਕਿਸੇ ਵੇਲੇ ਝਾੜੇ ਵੀ ਬਹੁਤ ਆ।
ਹਾਂ, ਝੋਨਾ ਬਹੁਤ ਲਾਇਆ।
ਨੀ ਤਾਰੇ ਨਿਕਲੇ ਅੱਜ
ਹੂੰ।
ਅੱਗੇ ਕੋਈ ਡਰ ਨਹੀਂ ਸੀ ਹੁੰਦਾ, ਹੁਣ ਜ਼ਮਾਨਾ ਖਰਾਬ।
ਉਹੀ ਤਾਂ ਗੱਲ ਕਹਿੰਦੇ ਆ ਵੀ ਅੱਗੇ ਸਤਯੁੱਗ ਸੀ, ਸਤਯੁੱਗ ਸੀ।
ਹਾਂ, ਹੁਣ ਵੇਲਾ ਮਾੜਾ ਹੈ।
ਹਾਂ, ਕਿੱਡੀਆਂ ਕਿੱਡੀਆਂ ਮੱਕੀਆਂ ਚਰੀਆਂ ਹੋਣਾ ਤੁਹਾਡੀਆਂ ਬੁੜੀਆਂ ਦੇ ਵਿੱਚ ਪੱਠੇ ਖੋਦਦੀਆਂ ਫਿਰਨਾ, ਕੋਈ ਕੀ ਕੀ ਸੀਗੀ ਕਿਸੇ ਦੀ ਹੱਥ ਕੋਈ ਬੰਦਾ ਗਲਤ ਬੋਲ ਜੂ।
ਹਾਂ।
ਤੇ ਹੁਣ ਤਾਂ ਪਤਾ ਨਹੀਂ ਕੀ ਭੈਣਾ ਆਥਣ ਨੂੰ ਕੀ ਹਨੇਰਾ ਜੂ, ਜਿਹੜਾ ਹੁਣ ਸਮਾਂ ਆ ਗਿਆ। ਹੁਣ ਤਾਂ 10-10 ਸਾਲ ਦੇ ਜਵਾਕ, 12-12 ਸਾਲ ਦੇ ਕੀ ਹਾਲਾਤ ਹੋਈ ਜਾਂਦੇ ਆ।
ਮਾ ਪੁੱਠਿਆਂ ਕੰਮਾਂ ਤੇ ਲੱਗੇ, ਪੁੱਠੇ ਨਸ਼ਿਆਂ ਪੱਤਿਆਂ ਤੇ ਲੱਗ ਗਏ, ਜ਼ਿੰਦਗੀ ਖਰਾਬ ਹੋਈ ਜਾਂਦੀ ਆ ਹੁਣ ਵਾਲੇ ਬੱਚੇ ਪੀੜ੍ਹੀ ਦੀ ਤਾਂ।
ਤੇ ਉਦੋਂ ਹਾਂ, ਚਿੱਟਿਆਂ ਤੇ ਲੱਗ ਗਏ, ਕੀ ਹਾਲ ਕਰਿਆ।
ਦੇਵਾਂ ਭਜਨੋਂ ਖੰਡ ਚਾਹ।
ਇਹ ਪਤਾ ਮਾਤਾ ਕੀ ਗੱਲ ਆ, ਇਹਨਾਂ ਜਿਹੜੀ ਇਹ ਉਮਰ ਹੁੰਦੀ ਹੈ ਨਾ, ਹਜੇ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਗਾਂਹ ਸਾਡੇ ਨਾਲ ਕੀ ਹੋਣਾ। ਜਦੋਂ ਬੰਦਾ ਨਾ 25, 27, 30 ਸਾਲ ਦਾ, 40 ਦਾ, 35 ਦਾ ਹੋ ਜਾਂਦਾ, ਉਦੋਂ ਪਤਾ ਲੱਗਦਾ ਵੀ ਮੈਂ ਗਲਤ ਰਾਹ ਪੈ ਗਿਆ।
ਹਾਂ, ਮਗਰੋਂ ਪਤਾ ਲੱਗਦਾ।
ਹਾਂ, ਹੁਣ ਤਾਂ ਜਵਾਕਾਂ ਨਾਲ ਰਲ ਕੇ ਕਰੀ ਜਾਂਦੇ ਇਹੋ ਜਿਹੀਆਂ ਗੱਲਾਂ।
ਜੇਵੜੇ ਖਰਚੇ ਤਾਂ ਹੋਰ ਨਹੀਂ ਲੋਟ ਆਉਂਦੇ।
ਉਹੀ ਤਾਂ ਗੱਲ ਆ ਵੀ ਆਪਦਾ ਰੋਟੀ ਪਾਣੀ ਵੀ ਚੱਲੀ ਜਾਵੇ, ਇਹੀ ਬੜਾ ਜ਼ਮਾਨਾ ਤਾਂ।
ਨੇ ਇਹਨਾਂ ਨੂੰ ਪਾਲਾ ਸਾਡੇ ਜਵਾਕਾਂ ਨੂੰ ਪੈਸਾ ਸਿਰ ਚੜਾਇਆ।
ਇੱਕ ਬਾਪੂ ਜੀ ਮਹਿੰਗਾਈ ਵਾਲੀ ਹੋ ਗਈ ਹਰ ਚੀਜ਼
ਮਹਿੰਗਾਈ ਵੱਧ, ਬਹੁਤ ਜ਼ਿਆਦਾ ਮਹਿੰਗਾਈ ਤਾਂ ਵਾਹਲੀ ਵੱਧ ਗਈ।
ਵਾਲੀ ਮਹਿੰਗਾਈ। ਆਹ ਹੀ ਖੰਡ 7 ਰੁਪਈਏ ਖਰੀਦੀ ਸੀ ਜਿਹੜੀ, ਤੇ ਆਹ ਹੀ ਹੁਣ ਅੱਜ 50 ਨੂੰ ਪਹੁੰਚੀ ਪਈ,
ਹਾਂ, ਅੱਜ 50 ਰੁਪਏ ਕਿੱਲੋ ਆ ਆਟਾ ਭਾਈ।
45, 55, 50, 45 ਹੋਈ ਪਈ।
ਹੁਣ ਫੇਰ ਆਹ ਨਾ ਕਣਕ ਐਰਕੀ ਦੇਖੀ ਜਾਇਓ ਤੁਸੀਂ, ਹੁਣ ਮੈਨੂੰ ਪਤਾ 40 45 ਰੁਪਏ ਤਾਂ ਆਟਾ ਕਿੱਲੋ ਹੁਣ ਹੋਇਆ ਪਿਆ।
ਅੱਛਾ, ਦੱਸ
ਤੇ ਹੋਰ ਇਹ ਤਾਂ ਜਿਹੜੇ ਬੰਦੇ ਆ ਕਣਕਾਂ ਕੁਣਕਾਂ ਦੇ ਘਰੇ ਰੱਖੀ ਬੈਠੇ ਆ, ਚੰਗੇ ਆ ਉਹ।
ਹਜੇ ਇੰਨਾ ਕਾ ਬਾਦਲ ਫਾਇਦਾ ਕਰੀ ਜਾਂਦਾ ਗਰੀਬਾਂ ਦਾ ਕੁਛ।
ਹਾਂ, ਜਿਹੜਾ ਬਾਦਲ ਕਰੀ ਜਾਂਦਾ ਫਾਇਦਾ, ਉਹਦਾ ਦਿੱਤਾ ਲਿਆ। ਹਲੇ ਆਪਾਂ ਚਲਾ ਨਰੇਗਾ ਤੁਹਾਡਾ ਚੱਲ ਪਿਆ, ਇਹਦੇ ਨਾਲ ਚਾਰ ਛੱਲੜ ਆ ਜਾਂਦੇ ਆ, ਆਪਦਾ ਟਾਈਮ ਪਾਸ ਕਰੀ ਜਾਂਦੇ ਆ।
ਹਾਂਜੀ ਹਾਂ, ਟਾਈਮ ਪਾਸ ਹੋਈ ਜਾਂਦਾ ਤੇ ਨਹੀਂ ਗਰੀਬ ਦਾ ਕੋਈ ਹਾਲ ਨਹੀਂ।
ਨਹੀਂ ਤਾਂ ਕੋਈ ਹਾਲ ਨਹੀਂ ਸੀ ਗਰੀਬ ਦਾ।
ਗੱਲ ਤਾਂ ਵੀ ਜਿਹੜਾ ਆਪਣਾ ਪੀੜ੍ਹੀ ਸੀ, ਇਹਨਾਂ ਨੇ ਤਾਂ ਕਰਿਆ ਕੰਮ ਬਹੁਤ, ਜਿਹੜੀ ਹੁਣ ਵਾਲੀ ਪੀੜ੍ਹੀ ਉਹ ਨਹੀਂ ਕਰਦੀ।
ਨਾ ਜੀ ਨਾ, ਸੋਲ ਵਾਲੇ ਤੇ ਸੱਸ ਸ਼ਕੀਨੀ ਨੂੰ ਬੜਾ ਮੰਨਦੇ ਆ।
ਬਾਹਲਾ ਮੰਨਦੇ ਆ, ਬਾਹਲਾ ਮੰਨਦੇ ਆ।
ਜਵਾਕ ਕੁੜੀਆਂ ਮੁੰਡੇ
ਹਾਂ, ਨਾ ਹੁਣ ਹੁੰਦਾ ਹੀ ਆ ਭਾਈ, ਵਿੱਚ ਜਾਨ ਹੀ ਹੈ ਨਹੀਂ। ਕੰਮ ਜੇ ਜਾਨ ਬੰਦੇ 'ਚ ਬਣਦੀ ਆ ਤਾਂ ਕੰਮ ਕਰਕੇ ਹੀ ਬਣਦੀ ਆ।
ਅੱਗੇ ਨਾ, ਅੱਗੇ ਤਾਂ ਵਿਹੜੇ ਵੀ ਕੱਚੇ ਸੀ, ਜਿਹੜਾ 6 ਮਹੀਨੇ ਪੈ ਨਹੀਂ ਸੀ ਹੁੰਦੇ ਜੇ ਲਿਪ ਲੈਂਦੇ ਸੀ।
ਅੱਡੋ ਅੱਡੀ ਕੱਪੜੇ ਪਾ ਕੇ ਕੰਮ ਕਰਦੇ ਸੀ, ਕੋਈ ਕਿਸੇ ਨੂੰ ਸੋਧੀ ਵਾਧੀ ਨਹੀਂ ਸੀ ਰਹਿੰਦੀ,
ਨਾ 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 ਕੋਈ ਟੋਕਦਾ ਸੀ।
ਨਾ ਕੋਈ ਟੋਕਦਾ ਸੀ।
ਭਾਈ ਭੁੱਖੇ ਵੀ ਨਹੀਂ ਸੀ ਮਰਦੇ ਲੋਕ।
ਨਾ ਭੁੱਖੇ ਮਰਦੇ ਸੀ।
10 ਕਿੱਲੋ ਕਪਾਹ ਹੱਟੀ ਸਿੱਟੇ ਸੌਦਾ ਲਿਆ, ਐ ਨਹੀਂ ਮੰਗਣ ਜਾਂਦਾ ਸੀ ਕੋਈ।
ਤੇ ਹੋਰ ਉਦੋਂ ਦਾਣੇ ਦੂਣੇ ਚੱਲਦੇ ਸੀ, ਦਾਣੇ ਸੁੱਟ ਦੇਣੇ ਬੁੜੀਆਂ ਨੇ, ਪਾ ਲੈਣੇ ਭੋਰਾ।
ਉਹ ਵਧੀਆ ਕੰਮ ਵਾਲੀ ਸਰਦਾਰੀ ਤਾਂ ਮਿਲਦੀ ਨਹੀਂ, ਉਹਦਾ ਵਧੀਆ।
ਹਾਂ,
ਮੈਨੂੰ ਪਤਾ ਕੀ ਕਹੂ ਮੇਰਾ ਭਰਾ,
ਆਹ ਵੀ ਜਿਹੜਾ ਗੌਰਮੈਂਟ ਨੇ ਵਧੀਆ ਕਰਤਾ ਜਿਹੜਾ ਤੁਹਾਨੂੰ ਆ ਕਰਦਾ, ਇਹਨੇ ਨਾਲ ਤੁਸੀਂ ਕੰਮ ਤਾਂ ਕਰਦੀਆਂ ਫਿਰਦੀਆਂ, ਤੇ ਜੇ
ਤੇ ਮੇਰਾ ਭਰਾ ਪਤਾ ਕੀ ਕਹੂ?
ਘਰੇ ਵੀ ਕੰਮ
ਘਰੇ ਬਹਿ ਜਾਂਦੀਆਂ ਤਾਂ ਗੋਡੇ ਖੜ੍ਹ ਜਾਣੇ ਸੀਗੇ ਘਰੇ।
ਗੋਡੇ ਖਾਨ ਲੈਣਾ ਹੀ ਨਹੀਂ ਅਸੀਂ।
ਹਾਂ, ਪੈਸਾ ਨਹੀਂ ਕਿਤੋਂ ਸਹਾਈ ਹੋਣਾ ਸੀ। ਹੁਣ ਇੰਨੇ ਨਾਲ ਚੱਲ ਬੰਦਾ ਆਪਦੀ ਕਮਾਈ ਤਾਂ ਕਰਕੇ ਖਾਂਦੇ ਆ।
ਹੋਰ ਬਾਈ ਫਾਇਦਾ ਬਹੁਤ ਆ।
ਤੇ ਬਾਹਰਲੇ ਮੁਲਕਾਂ 'ਚ ਵੀ ਬਾਪੂ ਜੀ ਜਾ ਕੇ ਤਾਂ ਕੰਮ ਹੀ ਕਰਦੇ।
ਆਹੀ ਕੁਛ ਆ, ਮੈਂ ਤਾਂ ਭਾਈ ਦੇਖ ਆਇਆ ਜਾ ਕੇ, ਮੈਂ ਤਾਂ 2-3 ਸਾਲ ਲਾਇਆ ਉੱਥੇ। ਆਹ ਕੁਛ ਹੀ ਆ ਉੱਥੇ, ਇੰਨਾ ਕੁ ਹੈਗਾ ਉੱਥੇ ਕੰਮ ਮਿਲਦਾ ਹਰ ਇੱਕ ਨੂੰ, ਕੰਮ ਦੀ ਕਦਰ ਆ, ਕਦਰ ਆ ਕੰਮ ਦੀ।
ਕਦਰ।
ਤੈਨੂੰ ਡਾਲਰ ਤੇਰੀ ਜੇਬ 'ਚ ਆਥਣ ਨੂੰ ਪਾ ਦੇਣੇ ਉਹਨਾਂ ਨੇ।
ਠੀਕ ਆ।
ਹਾਂ, ਤੇ ਜਿਹੜਾ ਚਲੋ ਸੌਦਾ ਪੱਤਾ ਤਾਂ ਜਿਵੇਂ ਆਪਾਂ ਲੈਂਦੇ ਹਾਂ, ਆਈਂ ਲੈਣਾ ਪੈਂਦਾ,
ਇਹ ਘੰਟਿਆਂ ਦੇ ਮੁਤਾਬਕ ਉਧਰ ਵਿਕਦਾ।
ਘੰਟਿਆਂ ਦੇ ਮੁਤਾਲਕ ਪੈਸੇ ਆ।
ਉਧਰ ਫਰਕ ਆ ਬਾਹਲਾ, ਕੰਮ ਦੀ ਕਦਰ ਪਈ।
ਕਾਨੂੰਨ ਬਹੁਤ ਸਖਤ ਆ, ਕੋਈ ਬੰਦਾ ਗਲਤ ਕੰਮ ਨਹੀਂ ਕਰਦਾ।
ਉਧਰ ਕਾਨੂੰਨ ਸਕਦਾ।
ਇੱਥੇ ਤਾਂ ਆਪਣੇ ਹੇਰਾ ਫੇਰੀਆਂ ਬਹੁਤ ਚੱਲੀ ਜਾਂਦੀਆਂ, ਉੱਥੇ ਨਾ ਕੋਈ ਇਹੋ ਜਿਹੀ ਇਲਤ ਕਰ ਗਿਆ, ਨਾ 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 ਇਹ ਪੁਲਿਸ ਨੇ ਕੁੱਟਣਾ ਨਹੀਂ, ਮਾਰਨਾ ਨਹੀਂ, ਤੈਨੂੰ ਕੁਛ ਨਹੀਂ ਕਹਿਣਾ, ਆ ਕੇ ਤੈਨੂੰ ਸਮਝਾ ਕੇ ਤੇਰੇ ਘਰੇ ਵਾੜੇ ਆਉਣਾ।
ਹਾਂਜੀ ਹਾਂਜੀ। ਲੈ ਲੈ ਲੈ।
ਇੱਥੇ ਆਪਣੇ ਤਾਂ ਪੁਲਿਸ ਕੀ ਹਾਲ ਕਰਦੀ ਆ।
ਹਾਂਜੀ ਹਾਂਜੀ।
ਚਲੋ ਭਾਈ।